ਆਹ ਦੇਖ ਕਿਵੇਂ ਪਿਆ jatt ਮੰਜੇ ਤੇ, ਜ਼ਮੀਨਾਂ ਦੇ ਸਿਰ ਤੇ ਐਸਾ ਕਰਦੇ ਆ। ਉਹ ਕਿਵੇਂ ਆ ਚਾਚਾ? ਉਹ ਠੀਕ ਐ?
ਉਹ ਉਹ ਠੀਕ ਆ ਘੋੜਿਆ, ਤੂੰ ਸੁਣਾ।
ਕੀ ਗੱਲ ਹੋ ਗਈ ਜੇ ਪਿਆ ਮੰਜੇ ਤੇ?
ਉਹ ਮਖਾ ਆਰਾਮ ਕਰ ਲਗੇ ਯਾਰ।
ਆਰਾਮ ਕਰਨ ਨੂੰ ਗਾਹਾਂ ਦੀ ਰਾਤ ਕੀ ਘਲਾੜੇ ਤੇ ਗਿਆ ਸੀ?
ਉਹ ਘਲਾੜੇ ਤੇ ਤਾਂ ਕਾਹਨੂੰ ਗਿਆ ਸੀ, ਲੈ ਤੇਰੀ ਗੱਲ ਚੋਂ ਗੱਲ ਨਿਕਲੇ।
ਹਾਂ ਦੱਸ।
ਘਲਾੜੇ ਤੇ ਜਿਹੜਾ ਪਹਿਲਾਂ ਤੈਨੂੰ ਮੈਂ ਘਲਾੜੇ ਦੀ ਗੱਲ ਸੁਣਾਉਣਾ।
ਹਾਂ
ਪਹਿਲਾਂ ਵਾਲੇ ਬਜ਼ੁਰਗ ਦੋ ਦੋ ਚਾਰ ਚਾਰ ਕਿੱਲੇ ਇੱਕ ਦੇ ਲਾਉਂਦੇ ਸੀ, ਉਹ ਘਰ ਦਾ ਗੁੜ ਪੜਿਆ ਕੇ ਖਾਂਦੇ ਸੀ,
ਲਾਉਂਦੇ ਸੀ ਜੀ, ਲਾਉਂਦੇ ਸੀ, ਖਾਂਦੇ ਸੀ, ਚਾਹ ਵੀ ਪੂਰੀ ਵਧੀਆ ਬਣਦੀ ਉਦੋਂ, ਪੂਰੀ ਕਾਇਮ ਹੁੰਦੀ।
ਚਾਹ ਤਾਂ ਬਣਨੀ ਸੀ ਕਿ ਬਿਨਾਂ ਕੈਮੀਕਲ ਵਾਲਾ ਗੁੜ ਸੀ।
ਹਾਂ ਹੂੰ
ਦੋ ਦੋ ਚਾਰ ਚਾਰ ਰਾਤਾਂ ਲੱਗ ਜਾਂਦੀਆਂ ਉਹਨਾਂ ਨੂੰ ਗੁੜ ਪੜਿਆਉਣ ਨੂੰ, ਵਾਰੀ ਨਹੀਂ ਸੀ ਆਉਂਦੀ, ਪਰ ਸਹਿਣ ਸ਼ਕਤੀ ਜਰਾਂਦ ਬੜੀ ਸੀਗੀ ਉਹਨਾਂ 'ਚ।
ਅੱਛਾ। ਹਾਂ ਜਰਾਂਦ ਬੜੀ ਸੀ। ਹਾਂ
ਤੇ ਅੱਜ ਕੱਲ ਤਾਂ ਹੁਣ ਦੁਬਾਰੇ ਲੋਕ ਜ਼ਿਮੀਦਾਰ ਭਰਾ ਇੱਕ ਬੀਜਣ ਲੱਗੇ ਆ, ਕੋਈ ਕਨਾਲ ਕੋਈ ਦੋ ਕਨਾਲਾਂ।
ਹੂੰ ਹੂੰ ਕੋਈ ਦੋ ਕਨਾਲਾਂ।
ਹੁਣ ਦੁਬਾਰੇ ਘਰ ਦਾ ਗੁੜ ਤਿਆਰ ਕਰਨ ਲੱਗ ਗਏ ਜ਼ਿਮੀਦਾਰ ਭਰਾ, ਹੁਣ ਘਲਾੜੇ ਖੁੱਲ ਗਏ ਨੇੜੇ ਨੇੜੇ।
ਹਾਂ ਉਹ ਤਾਂ ਹੈ ਕਰਨ ਲੱਗ। ਠੀਕ ਹੈ।
ਹਾਂ ਤੇ ਤੂੰ ਸੁਣਾ ਕਿਵੇਂ ਆਇਆ ਸੀ?
ਹਾਂ ਉਹ ਮੈਂ ਤਾਂ ਤੇਰਾ ਪਤਾ ਲੈਣਾ ਸੀ ਚਾਚਾ ਯਾਰ।
ਉਹ ਪਤਾ ਲੈਣ ਨੂੰ ਮੈਨੂੰ ਤਾਪ ਚੜਿਆ ਯਾਰ,
ਉਹ ਤਾਂ ਆਪ ਨੇ ਤਾਂ ਤੇਰਾ ਪਤਾ ਲੈਣਾ ਕੋਈ ਮਾੜੀ ਗੱਲ ਕਰਤੀ ਯਾਰ।
ਓਏ ਮੂੰਹ ਚੱਕੀ ਫਿਰਦੇ ਆ, ਮੈਂ ਕਿਹਾ ਪਤਾ ਨਹੀਂ ਕੀ ਕੰਮ ਆਇਆ ਯਾਰ।
ਉਹ ਕੰਮ ਨਹੀਂ, ਮੈਂ ਤੇਰਾ ਪਤਾ ਲੈਣਾ ਸੀ।
ਉਹ ਵਗ ਜਾ ਯਾਰ, ਤੂੰ ਨੀਂਦ ਖਰਾਬ ਕਰਤੀ ਯਾਰ ਮੇਰੀ। ਓਏ ਤੁਰੇ ਫਿਰਦੇ ਆ ਮੂੰਹ ਚੱਕੀ।
ਉਹ ਚਾਚਾ, ਉਹ ਚਾਚਾ, ਉਹ ਚਾਚਾ, ਚਾਚਾ ਗੱਲ ਤਾਂ ਸੁਣ ਲਿਆ ਕਰਨਾ ਯਾਰ ਮੇਰੀ ਯਾਰ, ਭੱਜਾ ਜਾਂਦਾ ਨਾ ਯਾਰ ਰੋਲਾ ਬਣੇ।
ਹਾਂ ਹਾਂ ਸੁਣਾ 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 ਗੱਲ ਸੁਣਾ।
ਕੱਲ ਬੜਾ ਘਬਰਿਆ ਬੈਠੇ, ਕੀ ਗੱਲ ਹੋ ਗਈ ਸੀ?
ਉਹ ਘਾਬਰਿਆ ਕਿਹੜਾ ਬੈਠਾ ਸੀ, ਤੇ ਮੈਂ ਸੁੱਤਾ ਪਿਆ ਸੀਗਾ।
ਅੱਛਾ
ਕਿਸੇ ਵੇਲੇ ਬੰਦੇ ਦਾ ਮੂਡ ਕਿਵੇਂ ਹੁੰਦਾ, ਕਿਸੇ ਵੇਲੇ ਕਿਵੇਂ ਹੁੰਦਾ।
ਹਾਂ ਕਿਹੜੀ?
ਉਹ ਕਹਾਣੀ ਸੁਣੀ ਆ ਨਾ ਤੂੰ, ਕਹਿੰਦੇ ਸੁੱਤੇ ਪਏ ਸ਼ੇਰ ਨੂੰ ਨਹੀਂ ਛੇੜਨਾ ਚਾਹੀਦਾ।
ਉਹ ਮੈਂ ਜਾਣਦਾ ਵੱਡੇ ਸ਼ੇਰ ਨੂੰ, ਠੰਡਾ ਠੰਡਾ ਪਾਣੀ ਪੀ ਲਿਆ ਕਰ। ਆ ਉਰੇ ਫੜਾ। ਐਵੇਂ ਗੁੱਸੇ ਨਾ ਹੋਇਆ ਯਾਰ, ਕਾਹਨੂੰ ਯਾਰ ਮਾਰੇਗਾ। ਮੇਰੀ ਗੱਲ ਸੁਣ ਪਹਿਲਾਂ।
ਹਾਂ
ਮੈਂ ਸੁਣਿਆ ਤੁਹਾਡੇ ਜ਼ਿਮੀਂਦਾਰ ਦੇ ਮੁੰਡੇ ਕੰਮ ਕਰਨ ਹਟ ਜਾਂਦੇ ਯਾਰ।
ਨਹੀਂ ਸਾਡੇ ਜ਼ਿਮੀਦਾਰਾਂ ਦੇ ਮੁੰਡਿਆਂ 'ਚ ਹੀ ਅੱਖ ਆ ਤੇਰੀ,
ਉਹ ਗੱਲ ਕਰਦਾ ਵੈਸੇ ਮੈਂ
ਸੋਡੇ ਵਾਲਿਆਂ ਦੇ ਕਿਹੜਾ ਘਰਾੜੇ ਚੱਲਦੇ ਨੇ, ਉਹ ਬੈਠੇ ਖੁੰਡਾਂ ਤੇ ਵਿਹਲੇ ਯਾਰ,
ਖਿਲਾੜੇ ਜਦੋਂ ਕੰਮ ਹੀ ਹੈ ਨਹੀਂ ਕਿਸੇ ਪਾਸੇ, ਕੰਮ ਹੀ ਹੈ ਨਹੀਂ, ਕੋਈ ਕਰਨ ਵੀ ਕੀ ਨਹੀਂ ਹੈਗਾ ਕੰਮ।
ਕੰਮ ਹੈ ਨਹੀਂ ਹੈ। ਉਹ ਕੰਮ ਬਥੇਰਾ ਘੋੜਿਆ, ਕੰਮ ਬਥੇਰਾ, ਕੰਮ ਨਹੀਂ ਕਰਦੇ ਆਪਾਂ।
ਤੂੰ ਗਣਾ ਕੰਮ ਫਿਰ ਕਿਹੜੇ ਨੇ ਫਿਰ
ਕੰਮ ਤੈਨੂੰ ਮੈਂ ਦੱਸਦਾ, ਯੂਪੀ ਬਿਹਾਰ ਚੋਂ ਆ ਕੇ ਭਈਏ ਇੱਥੇ ਪੰਪਾਂ ਤੇ ਉਹ ਕਰਿੰਦੇ ਨੇ, ਕੋਠੀਆਂ 'ਚ ਉਹ ਪੀਓਪੀ ਕਰਦੇ ਨੇ, ਕੋਠੀਆਂ 'ਚ ਪੱਥਰ ਉਹ ਲਾਉਂਦੇ ਨੇ, ਓਵਰ ਬ੍ਰਿਜ ਉਹ ਬਣਾਉਂਦੇ ਨੇ, ਫੈਕਟਰੀਆਂ 'ਚ ਉਹ ਨੇ, ਸ਼ੈਲਰਾਂ 'ਚ ਉਹ ਨੇ, ਸ਼ਹਿਰਾਂ 'ਚ ਰੇਹੜੀਆਂ ਤੇ ਉਹ ਨੇ, ਹਲਵਾਈ ਉਹ ਨੇ, ਚਾਰ ਸਪੇਰੇ ਸਾਰੇ ਕੰਮ ਹੱਥਾਂ 'ਚ ਲੈ ਗਏ ਉਹ।
ਦੱਸ। ਹਾਂ ਹੈਗੇ ਆ, ਕਰਦੇ ਆ, ਹੂੰ ਲਾਉਂਦੇ ਆ, ਬਣਾਉਂਦੇ ਆ, ਹਾਂ ਮਤਲਬ ਸਾਰੇ ਕਿਸੇ ਨੇ। ਹਾਂ ਰੇਹੜੀਆਂ ਤੇ ਉਹ ਨੇ, ਹਾਂ ਹਲਵਾਈ ਉਹ ਨੇ ਮੇਰੇ। ਹਾਂ ਇਹ ਤਾਂ ਤੇਰੀ ਗੱਲ ਆ ਹੈਗੀ।
ਅੱਜ ਕਰਦੇ ਨਾ ਪੰਜਾਬ 'ਚ ਰਾਜ ਉਹ।
ਹਾਂ ਕਰਦੇ ਤਾਂ ਤੇਰੀ ਗੱਲ ਸਹੀ ਆ।
ਇੱਕ ਬੈਗ ਲੈ ਕੇ ਆਉਂਦੇ ਐਡਾ ਕੁ ਖਾਲੀ ਹੱਥ ਟ੍ਰੇਨ ਤੇ ਚੜ੍ਹ ਕੇ, ਕੰਮ ਕਰ ਕਰ ਕਮਾਈ ਕਰਕੇ ਪੰਜਾਬ ਦੇ ਵਿੱਚੋਂ ਕੋਠੀਆਂ ਪਲਾਟ ਲੈ ਕੇ ਕੋਠੀਆਂ ਪਾਈ ਜਾਂਦੇ ਆ ਉਹ।
ਅੱਛਾ ਅੱਛਾ ਹਾਂ ਇਹ ਤਾਂ ਤੇਰੀ ਗੱਲ ਸਹੀ ਆ।
ਤੇ ਆਪਾਂ ਪੰਜਾਬੀ ਕੰਮ ਕਰਨੋਂ ਹਟ ਗਏ, ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ, ਪੰਜਾਬ 'ਚ ਕੰਮ ਹੈ ਨਹੀਂ।
ਹੂੰ ਕੰਮ ਹੈ ਸਹੀ ਗੱਲ।
ਕੰਮ ਬਥੇਰੇ ਨੇ ਪੰਜਾਬ ਦੇ ਵਿੱਚ।
ਹਾਂ ਉਹ ਚਾਚਾ ਜੇ ਤੈਨੂੰ ਇੰਨੀ ਨੌਲੇਜ ਆ ਯਾਰ, ਇੰਨੀ ਜ਼ਮੀਨ ਜਾਇਦਾਦ ਹੋ ਕੇ ਵੀ ਬੰਦਾ ਬਾਹਰ ਜਾਈ ਜਾਂਦਾ ਯਾਰ।
ਹੂੰ ਹਾਂ ਉਹ ਬਾਹਰ ਤਾਂ ਯਾਰ ਮੇਰੀ ਗੱਲ ਸੁਣ, ਅਸੀਂ ਬਾਹਰ ਜਾਂਦੇ ਆਂ, ਬਾਹਰ ਵੀ ਅਸੀਂ ਕਮਾਈ ਕਰਦੇ ਆਂ, ਘੋੜੇ ਚੱਲਦੇ ਨੇ ਸਾਡੇ, ਐ ਕੀ ਗੱਲ ਆ ਯਾਰ?
ਹਾਂ, ਆਹ, ਕਿਹੜੇ ਘੋੜੇ ਚੱਲਦੇ ਆ? ਮੇਰੀ ਗੱਲ ਸੁਣੋ, ਇਹੀ ਜ਼ਮੀਨ ਸਾਡੇ ਕੋਲੇ ਹੁੰਦੀ ਨਾ ਤਾਂ ਸਾਡੇ ਵੀ ਫੋਰ ਬਾਈ ਫੋਰ ਚੱਲਣੇ ਸੀ।
ਹੂੰ ਹੂੰ
ਸਾਡੀ ਤਾਂ ਅਮਰੀਕਾ ਕੈਨੇਡਾ ਇੱਥੇ ਹੀ ਸੀ।
ਤੇਰੀ ਓਏ ਅੱਖ ਸਾਡੀ ਜ਼ਮੀਨ 'ਚ ਐ ਓਏ ਤੇਰੀ ਅੱਖ।
ਹਾਂ, ਉਹ ਅੱਖ ਨਹੀਂ, ਮੈਂ ਤੈਨੂੰ ਗੱਲ ਕਰਦੇ ਚਾਚਾ ਯਾਰ, ਕੋਈ ਨਾ ਇੱਕ ਅੱਧਾ ਹੱਲ ਮੇਰਾ ਵੀ ਕਰਦੀ ਕਿਲੇ ਦਾ।
ਹਾਂ, ਕਾਹਦਾ ਹੱਲ ਕਰਾਂ ਤੇਰਾ? ਤੇਰੀ ਮਿਹਰ ਕਰਨਾ ਤੂੰ ਅਗੇ ਸੁੱਤਾ ਪਿਆ ਸ਼ੇਰ ਤੂੰ ਐ, ਤੂੰ ਸ਼ੇਰ ਨਾ ਸ਼ੇਰ ਨੂੰ ਮੈਂ ਤੇਰੀ ਖੁੱਚ ਵੜ ਦੂੰ ਖੁੱਚ।
ਹਾਂ, ਉਹ ਉਹ ਚਾਚਾ ਤੂੰ ਤਾਂ ਗੁੱਸਾ ਕਰਨ ਲੱਗ ਗਿਆ ਨਾ, ਜਾ ਓਏ।
ਗੁੱਸਾ ਕੀ? ਜ਼ਮੀਨ ਦੇ ਦੇ, ਜ਼ਮੀਨ ਬਣਾਉਣੀ ਬਥੇਰੀ ਔਖੀ ਐ, ਦੇ ਦੇ ਜ਼ਮੀਨ ਉਹਨੂੰ।
ਉਹ ਚਾ ਚੰਗਾ ਨਹੀਂ ਮੈਂ ਐਂ ਕਰੀ, ਇੱਕ ਅੱਧਾ ਕਿੱਲੇ ਦਾ ਦੇਈ ਦੀ।
ਜੱਟ ਦਾ ਤੇ ਨਾ ਝੋਟੇ ਦਾ ਖੋਰ ਬਹੁਤ ਭੈੜਾ, ਤੈਨੂੰ ਮੈਂ ਦੱਸਾਂ ਗੱਲ।
ਹਾਂ, ਪਰ ਚੱਲ ਚੰਗਾ ਫਿਰ, ਗੁੱਸੇ ਕਿਉਂ ਹੁੰਨਾ ਯਾਰ? ਤੈਨੂੰ ਮੈਂ ਠੰਡਾ ਠੰਡਾ ਪਈ ਆ ਯਾਰ।
ਓ ਚੱਲ ਤੂੰ ਚੱਲ ਚੱਲ।
ਓਏ ਆ ਜਾ ਯਾਰ, ਗੁੱਸੇ ਕਿਉਂ?